ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਜਰਸੀ ਤਾਜੀ ਸੂਈ ਵੀ ਤੇ ਇੱਕ ਜਰਸੀ ਆ ਗਈ ਆਪਣੀ ਗੱਭਣ, ਦੋ ਨਗ ਸੇਲ ਆ। ਰੇਟ ਤੇ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 97796 ਜੀ 21161 ਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਤਾਜੀ ਸੂਈ ਦੇਖੀ ਜਾਂਦੇ ਆ।
ਹਾਂਜੀ।
ਬਾਈ ਜੀ ਕਿਹੜਾ ਸੂਆ ਸੂਈ ਆ?
ਦੂਸਰਾ ਸੂਆ ਸੂ ਰਹੀ ਹੈ, ਸੂਈ ਹੈ ਜੀ ਇਹ। ਇਹਨੂੰ ਸੂਈ ਨੂੰ ਐ ਮੰਨ ਕੇ ਚੱਲੋ ਜੀ ਹੋ ਗਏ 4 ਘੰਟੇ ਹੋ ਗਏ, ਜੇਰ ਪਈ ਨੂੰ ਅੱਧਾ ਘੰਟਾ ਹੋ ਗਿਆ ਜੀ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਤੇ ਜੇਰ ਜਾਂ ਭੌਕੇ ਹਨਾ?
ਜੇ ਵਗੈਰਾ ਦੀ ਡਾਣਾ ਜੀ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਦਾ ਪਲੂਣ ਦਾ 18 ਕਿਲੋ ਖਰਾ ਦਿੱਤਾ ਹੋਇਆ ਜੀ।
ਕਹਿੰਦਾ ਭਾਵ ਐਤਕੀ ਮੰਨ ਕੇ ਚੱਲੀਏ ਆਪਾਂ ਵੀ 20 ਦੇ ਲਵੇ ਲਾਉਣੇ ਜਿਹੜੀ ਹੈਗੀ ਆ।
ਬਸ 20 ਕਿਲੋ ਮੰਨ ਕੇ ਲੈ ਲਈ ਜੀ, 5-0 ਤੋਂ ਪਲੱਸੇ ਫੈਂਟ ਆਉਣੀ ਹੈ ਇਹਦੀ।
ਤੋਰੀ ਵੀਰ ਬਾਹਰ ਨੂੰ ਇਹਨੂੰ। ਸੋ ਵੀਰੋ ਚਵਾਈ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਵੀਰੇ ਨਿਆਣਾ ਸਿਆਣਾ ਦਾ ਲੋੜ ਹੀ ਨਹੀਂ ਕੋਈ ਨਾ।
ਬਾਲਾ ਚੀਚੀ ਜਿੰਨਾ ਮੋਟਾ ਚੋਣ ਪੈਂਦਾ ਢਿੱਲੋਂ, ਕੋਈ ਟੁੱਟਦੀ ਨਹੀਂ ਮੁੱਕਦੀ ਨਹੀਂ। ਥਣ ਦੇਖ ਕੈਸਾ ਗਲਾਸ ਵਰਗਾ ਮਾਰਿਆ ਕੱਢ ਕੇ।
ਮਗਥਰੇ ਮਾਰਦੀ ਧਾਰਾਂ। ਸੋ ਚਵਾਈ ਦੀ ਦੇਖੋ ਯਾਰ ਜਮਾਂ ਨਜ਼ਾਰੇਦਾਰ।
ਐ ਡਾਂਗਾਂ ਵਰਗੀ ਚਵਾਈ ਆ, ਕੋਈ ਨਿਆਣਾ ਪਾਵੇ ਨਾ ਪਿਆਵੇ, ਬਾਹਲੀ ਠੰਡੀ ਸੀਲ ਸਲੱਗ ਯਾਰ ਬਹਿੜਾ।
ਇਹਦੇ ਪੈਸੇ ਕਿੰਨੇ ਲੈਣੇ ਆਪਾਂ?
ਪੈਸੇ ਆਪਾਂ ਇਹ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਈਏ, 67,000 ਰੁਪਏ ਦੀ ਦੇਣੀ ਹੈ ਇਹ ਆਪਾਂ।
ਤੋਰੀ ਬਾਹਰ ਨੂੰ ਇਹਨੂੰ।
ਮਾਨਤਾਨ ਕਰਾਂਗੇ। ਤੇ ਥਣ ਲੇਵਾ ਮੜਾ ਨੇੜ ਤੋਂ ਦਿਖਾ ਦੇ, ਝੋਲੀ ਝਾਲੀ ਦੇਖ ਥਣ ਕੈਸਾ ਮਾਰਿਆ,
ਸੋ ਵੀਰੋ ਥਾਣ ਥੂਣ ਦੇਖੋ ਸੋਹਣਾ ਸਾਫ ਸੁਥਰਾ, ਮਗਰ ਬੱਚਾ, ਠੰਡੀ ਸੀਲ ਦਾ ਆਂਤੀ ਕੋਈ ਨਹੀਂ।
ਸਿਓ ਵਾਂਗੂ ਜਗਦਾ ਥਣ।
ਰੇਟ ਸਿਰਫ 67,000 ਰੁਪਈਏ ਦਾ।
ਹਾਂਜੀ।
ਸੋ ਵੀਰੋ ਤੋਰਾ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਭੀ ਬੜੀ ਵੀ।
ਘੱਗਰਾ ਦੇਖ ਢਿੱਲੋਂ ਕੈਸਾ ਲਾਇਆ ਬੈੜ ਨੇ।
ਠੀਕ ਹੈ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ ਹਨਾ।
ਹਾਂ,
ਲੈ ਚੱਲ ਬੱਚੇ ਕੋਲੇ। ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਹਨਾ।
ਘੱਗਰਾ ਬਹੁਤ ਐਚ ਐਫ ਗਾਂ ਵਾਲਾ ਘੱਗਰਾ ਹੀ ਆ। ਨਾੜਾ ਨੂੜਾ ਦਿਖਾ ਲੇਵੇ ਤੇ ਕਹੇ ਜੀਆਂ ਨੇ, ਕਿੰਨੀਆਂ ਚੰਗੀਆਂ ਨੇ।
ਚਾਰੇ ਪਾਸੇ ਖਬਰਦਾਰ। ਰੇਟ ਇਹਦਾ 67,000 ਰੁਪਈਆ, ਮਾਨ ਤਾਨ।
ਜੇ ਵਗੈਰਾ ਹੀ ਡਾਣਾ ਧਾਰਾਂ ਦੀ ਐਨ 100 ਦੀ 100 ਆ ਯਾਰ, ਜਿੱਥੇ ਮਰਜ਼ੀ ਮੰਗਾ ਲੇ ਬੰਦਾ, ਆਪਣੀ ਗਰੰਟੀ ਤੇ ਕੋਈ ਚੱਕਰ ਹੀ ਨਹੀਂ।
ਠੀਕ ਹੈ, ਜੇਰ ਚ ਰੋਕਿਆ ਹਨਾ।
ਜੇ ਵਗੈਰਾ ਦੀ ਡਾਣਾ, ਪੱਠੇ ਦੇਖ ਕਿਵੇਂ ਖਾਂਦੀ, ਚਾਹੇ ਲੱਕੜਾਂ ਪਾ ਦੇ ਉਹ ਵੀ ਖਾਜੂ।
ਦੂਜੇ ਨੰਬਰ ਤੇ ਗੱਭਣ ਆ ਗਈ ਜਿਹੜੀ ਜਰਸੀ।
ਦੂਜੇ ਨੰਬਰ ਦੇ ਵਿੱਚ ਗੱਭਣ ਅੰਗ ਦੇ ਵਿੱਚ ਆ ਗਈ ਇਹ ਢਿੱਲੋਂ, ਹਜੇ ਕੱਢਦੀ ਆ ਹਫਤਾ ਖੰਡ।
ਠੀਕ ਹੈ, ਹਫਤਾ ਕਿ ਇਹਦਾ ਸੂਣ ਚ ਬਾਕੀ ਪਿਆ ਇਹਦਾ।
ਹਾਂ, ਦੁੱਧ 20 ਕਿਲੋ ਦਿੱਤਾ ਹੋਇਆ ਬੰਦਾ 18 ਮੰਨ ਕੇ ਪੈਸੇ ਲਾ ਲੇ।
ਠੀਕ ਹੈ, ਰੇਟ ਇਹਦਾ?
ਰੇਟ ਇਹ ਬਸ ਆਪਾਂ 72,000 ਰੁਪਏ ਦੀ ਦੇ ਦਾਂਗੇ।
ਤੋਰੀ ਬਾਹਰ ਨੂੰ ਵੀ ਇਹਨੂੰ।
ਤੋਰ ਦੋ ਜੀ।
ਹਫਤਾ ਸੂਣ ਚ ਬਾਕੀ, ਦੁੱਧ ਦੀ ਐਵਰੇਜ 18 ਕਿਲੋ ਦੀ ਹਨਾ।
ਦੁੱਧ 20 ਕਿਲੋ ਦੇਊ ਵੈਸੇ ਬੰਦਾ, 18 ਮੰਨ ਕੇ ਪੈਸੇ ਲਾ ਲੇ। ਠੰਡੀ ਸੀਲ ਬਰਫ ਵਰਗੀ ਆ, ਥਣ ਹੱਥੀ ਚਵਾਈ ਵਾਲਾ ਲੱਗਿਆ।
ਸੋ ਕੱਲੀ ਕੱਚੀ ਕੱਚੀ ਆਲੇ, ਹਫਤਾ ਕ ਸੂਣ ਚ ਬਾਕੀ, ਰੇਟ 72,000 ਆ।
ਹਾਂ,
ਤੇ ਰਾਜੀ ਸਮੀ ਬੜੀ ਵੀ, ਲੱਸੀ ਨਾ ਵੀ ਕਿਸੇ ਪਾਸੇ ਨਹੀਂ, ਸੋਹਣੀ ਝੋਲੀ ਵਾਲੀ ਬਹਿੜ ਆ ਤੇ ਜਿੱਦੇ ਤਿਆਰ ਹੋ ਗਈ ਗੱਲਾਂ ਕਰਾ ਦੂ ਜਮਾ ਹਨਾ।
ਹੌਲੀ ਤੋਰ। ਮੈਂ ਕਿਹਾ ਪੰਡਲੇ ਵੀ ਲਾ ਕੇ ਸੂਏ, ਇੰਨੀ ਚੰਗੀ, ਇੰਨਾ ਚੰਗਾ ਚੋਣ ਚਾਣ ਸਿੱਟੂ, ਬਹੁਤ ਖਰੀ ਖਰੀ ਹੈ ਚੋਣ ਚਾਂ ਬਾਈ ਦੀ।
ਠੀਕ ਹੈ।
ਨਾੜਾ ਨੂੜਾ ਦੁੱਧ ਵਾਲੀਆਂ, ਮੱਥੇ 'ਚ ਟੋਆ ਵਗੈਰਾ ਸਾਰਾ ਕੁਛ ਆ।
ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ। ਦੋ ਵਹਿੜਾਂ ਦਿਖਾਤੀਆਂ। 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ।